ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਮੌਕੇ ਫਰੀਦਕੋਟ ਸ਼ਹਿਰ ਦੇ ਵੱਖ-ਵੱਖ ਚੌਂਕਾਂ ਵਿੱਚ ਲੱਗੇ ਬਾਬਾ ਫਰੀਦ ਜੀ ਦੇ ਸ਼ਲੋਕਾਂ ਦੇ ਫਲੈਕਸਾਂ ਨੂੰ ਲੈ ਕੇ ਅੱਜ ਵਿਵਾਦ ਖੜਾ ਹੋ ਗਿਆ। ਇਹ ਫਲੈਕਸ ਸ਼ਹਿਰ ਦੇ ਅਲੱਗ-ਅਲੱਗ ਚੌਂਕਾਂ ਵਿੱਚ ਬਿਲਕੁਲ ਸੜਕ ਦੇ ਨਜ਼ਦੀਕ ਲੱਗੇ ਹੋਣ ਕਾਰਨ ਲੋਕਾਂ ਵੱਲੋਂ ਚਿੰਤਾ ਪ੍ਰਗਟ ਕੀਤੀ ਗਈ। ਇਸ ਮਾਮਲੇ ਦੀ ਜਾਣਕਾਰੀ ਮਿਲਣ ਤੇ ਭਾਈ ਮਨਪ੍ਰੀਤ ਸਿੰਘ ਖਾਲਸਾ ਮੌਕੇ ਤੇ ਪਹੁੰਚੇ ਅਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਸੱਦਿਆ। ਮੌਕੇ ਤੇ ਪੁਲਿਸ ਅਧਿਕਾਰੀਆਂ ਨੇ ਹਾਲਾਤਾਂ ਦਾ ਜਾਇਜ਼ਾ ਲਿਆ ਅਤੇ ਭਾਈ ਮਨਪ੍ਰੀਤ ਸਿੰਘ ਖਾਲਸਾ ਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਚੌਂਕਾਂ ਵਿੱਚੋਂ ਇਹ ਫਲੈਕਸ ਉਤਾਰ ਦਿੱਤੇ ਜਾਣਗੇ। ਇਸ ਮੌਕੇ ਭਾਈ ਮਨਪ੍ਰੀਤ ਸਿੰਘ ਖਾਲਸਾ ਨੇ ਕਿਹਾ ਕਿ ਬਾਬਾ ਫਰੀਦ ਜੀ ਦੇ ਸ਼ਲੋਕ ਸਾਡੇ ਲਈ ਬਹੁਤ ਹੀ ਪਵਿੱਤਰ ਹਨ ਅਤੇ ਉਹਨਾਂ ਦੀ ਅਣਦੇਖੀ ਜਾਂ ਅਪਮਾਨ ਕਿਸੇ ਵੀ ਸੂਰਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਭਵਿੱਖ ਵਿੱਚ ਇਸ ਤਰ੍ਹਾਂ ਦੀ ਗਲਤੀ ਨਾ ਹੋਵੇ ਤਾਂ ਜੋ ਸ਼ਹਿਰ ਦੀ ਗੁਰਬਾਣੀ ਪ੍ਰਤੀ ਸ਼ਰਧਾ ਬਣੀ ਰਹੇ। ਇਸ ਸਾਰੇ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ ਭਾਈ ਮਨਪ੍ਰੀਤ ਸਿੰਘ ਖਾਲਸਾ ਅਤੇ ਡੀਐਸਪੀ ਫਰੀਦਕੋਟ ਸਰਦਾਰ ਤਰਲੋਚਨ ਸਿੰਘ, ਆਓ ਦੇਖਦੇ ਹਾਂ ਇਸ ਰਿਪੋਰਟ ਵਿੱਚ।
ਫਰੀਦਕੋਟ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਫਰੀਦਕੋਟ ਬਾਬਾ ਫਰੀਦ ਜੀ ਦੀ ਨਗਰੀ ਹੈ ਤੇ ਬਾਬਾ ਫਰੀਦ ਜੀ ਦੀ ਨਗਰੀ ਦੇ ਵਿੱਚ ਨਗਰ ਕੌਂਸਲ ਫਰੀਦਕੋਟ ਵੱਲੋਂ ਇੱਕ ਭਾਈ ਕਨ੍ਹਈਆ ਚੌਂਕ ਤੇ ਜੁਬਲੀ ਚੌਂਕ ਜਿੱਥੇ ਤਿਰੰਗੇ ਝੰਡਾ ਲੱਗਿਆ, ਉੱਥੇ ਬਾਬਾ ਫਰੀਦ ਜੀ ਦੀਆਂ ਪੰਕਤੀਆਂ, ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੰਕਤੀਆਂ ਲਾਈਆਂ ਗਈਆਂ ਤੇ ਜਿਨ੍ਹਾਂ ਦੇ ਰੂਬਰੂ ਤੁਸੀਂ ਹੋ ਚੁੱਕੇ ਹੋ। ਤੇ ਇਹ ਪੰਕਤੀਆਂ ਸੜਕ ਤੋਂ ਫੁੱਟ ਉੱਚੀਆਂ ਤੇ ਇਸ ਵਕਤ ਮੈਂ ਇੱਥੋਂ ਗੱਡੀ ਲੈ ਕੇ ਲੰਘ ਰਿਹਾ ਸੀ, ਚੌਂਕ ਦੇ ਨਾਲ ਨਾਲ ਘੁੰਮ ਰਿਹਾ ਸੀ ਤੇ ਮੇਰਾ ਕੁਦਰਤੀ ਸ਼ੀਸ਼ੇ ਵਿੱਚ ਧਿਆਨ ਗਿਆ, ਮੀਂਹ ਪੈ ਰਿਹਾ ਤੇ ਜਿਹੜੇ ਟਾਇਰਾਂ ਤੋਂ ਗੰਦਗੀ ਦੇ ਗੰਦੇ ਪਾਣੀ ਦੇ ਛਿੱਟੇ ਉਹ ਗੁਰਬਾਣੀ ਦੇ ਉੱਪਰ ਜਾ ਰਹੇ ਆ। ਸੋ ਪਹਿਲਾਂ ਮੈਂ ਲਾਉਣ ਵਾਲਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਤੁਸੀਂ ਵੀ ਗੁਰੂ ਦੇ ਸਿੱਖ ਹੋਵੋਗੇ, ਤੁਸੀਂ ਜਿਹੜੀਆਂ ਇਹ ਪੰਕਤੀਆਂ ਲਾਈਆਂ ਇਹਨਾਂ ਨੂੰ ਜੇ ਲਾਉਣਾ ਸੀ ਤਾਂ ਘੱਟੋ ਘੱਟ ਕੋਈ 10 ਫੁੱਟ ਉੱਚੀਆਂ ਕਰਕੇ ਲਾਉਂਦੇ ਤੇ ਨੀਵੀਆਂ ਤੁਸੀਂ ਥੱਲੇ ਬੋਰਡ ਬਣਾ ਕੇ ਪੰਕਤੀਆਂ ਗੁਰਬਾਣੀ ਦੀਆਂ ਲਾਈਆਂ। ਇਹਦੇ ਜਿਹੜਾ ਇਹ ਪਾਣੀ ਇੱਥੇ ਤੁਹਾਨੂੰ ਪੱਤਰਕਾਰਾਂ ਨੂੰ ਪਤਾ ਵੀ ਪਾਣੀ 3-3 ਫੁੱਟ ਖੜ ਜਾਂਦਾ ਇੱਥੇ ਤੇ ਸਾਰਾ ਪਾਣੀ ਉਹ ਸਮੁੰਦਰ ਦਾ ਤਾਂ ਹੁੰਦਾ ਨਹੀਂ, ਉਹ ਹੁੰਦਾ ਗਟਰ ਦਾ ਪਾਣੀ ਆ। ਜਿਹੜੇ ਆ ਘਰਾਂ ਵਿੱਚ ਫਲੱਸ਼ਾਂ ਬਣੀਆਂ ਤੇ ਇਹ ਬਾਥਰੂਮ ਲੈਟਰੀਨ ਲੋਕਾਂ ਦੀ ਇਹਦੇ ਪਾਣੀ ਵਿੱਚ ਆਉਂਦੀ ਹੈ ਤੇ ਉਹ ਜਿਹੜੇ ਛਿੱਟੇ ਆ ਗੱਡੀਆਂ ਦੇ ਟਾਇਰਾਂ ਤੋਂ ਜਾਂ ਲੋਕਾਂ ਦੀਆਂ ਚੱਪਲਾਂ ਤੋਂ ਛਿੱਟੇ ਜਿਹੜੇ ਸਿੱਧੇ ਗੁਰਬਾਣੀ ਦੀਆਂ ਪੰਕਤੀਆਂ ਦੇ ਉੱਤੇ ਪੈਂਦੇ ਆ। ਪਹਿਲੀ ਗੱਲ ਤਾਂ ਪੰਕਤੀਆਂ ਦਾ ਭਾਵ ਅਰਥ ਤੇ ਕਿਸੇ ਨੂੰ ਪਤਾ ਹੀ ਨਹੀਂ ਵੀ ਲੋਕਾਂ ਨੂੰ ਪਤਾ ਕੀ ਲੱਗਣਾ, ਪੜ੍ਹਨਾ ਲੋਕਾਂ ਨੇ ਕੀ ਹੈ। ਤੇ ਜਾਂ ਇਹਦੇ ਅਰਥ ਲਿਖ ਕੇ ਲਾਓ, ਜੇ ਲਾਉਣੇ ਆ ਤਾਂ 10 ਫੁੱਟ ਉੱਚੇ ਲਾਓ। ਤੇ ਇਹ ਜਿਹੜੀਆਂ ਬਾਬਾ ਫਰੀਦ ਜੀ ਦੀਆਂ ਪੰਕਤੀਆਂ ਤੁਸੀਂ ਲਾਈਆਂ ਇਹ ਦੋ ਤਿੰਨ ਚੌਂਕਾਂ ਦੇ ਵਿੱਚ, ਤੇ ਬਾਕੀ ਦੋ ਤਿੰਨ ਮੈਂ ਚੌਂਕ ਵੇਖੇ ਆ, ਬਾਕੀ ਹਜੇ ਬਾਕੀ ਚੌਂਕਾਂ 'ਚ ਦੇਖਦੇ ਆ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਔਰ ਮਾਨਯੋਗ ਐਸਐਸਪੀ ਸਾਹਿਬ, ਵੀ ਤੁਸੀਂ ਇਹ ਜਿਹੜੀਆਂ ਇਹ ਜਿਨ੍ਹਾਂ ਨੇ ਵੀ ਲਾਈਆਂ ਨਗਰ ਕੌਂਸਲਰ ਵੱਲੋਂ, ਇਹ ਸਵੇਰੇ 10 ਵਜੇ ਨੂੰ ਲਾਹੀਆਂ ਜਾਣ, ਤੇ ਜੇ ਨਾ ਲਾਹੀਆਂ ਤੇ ਫਿਰ ਇਹ ਸੇਵਾ ਅਸੀਂ ਆਪ ਕਰਾਂਗੇ ਆ ਕੇ, ਤੇ ਜਿਹੜਾ ਫਿਰ ਲਾਊਗਾ ਤੇ ਫਿਰ ਨਾ ਕਿਉਂ ਵੀ ਅਸੀਂ ਖੱਲਰ ਪਾਉਣੇ ਆ। ਸੋ ਬੇਨਤੀ ਹੈ ਵੀ ਬਾਣੀ ਦੀਆਂ ਪੰਕਤੀਆਂ ਤੇ ਇਹਦੀ ਨਿਰਾਦਰੀ ਹੋ ਰਹੀ ਪੂਰੀ, ਸੋ ਇਹ ਕਿਰਪਾ ਕਰਕੇ ਤੁਹਾਨੂੰ ਬੇਨਤੀ ਵੀ ਲਵਾ ਦਿਓ ਇਹਨੂੰ। ਨਹੀਂ, ਬਾਬਾ ਫਰੀਦ ਦਾ ਮੇਲਾ ਵੇਖੋ, ਬਾਬਾ ਫਰੀਦ ਜੀ ਸੂਫੀ ਸੰਤ ਹੋਏ ਨੇ ਤੇ ਬਾਬਾ ਫਰੀਦ ਜੀ ਬਹੁਤ ਕਮਾਈ ਵਾਲੇ ਫਕੀਰ ਹੋਏ ਨੇ, ਤੇ ਬਾਬਾ ਫਰੀਦ ਦੇ ਮੇਲੇ ਤੇ ਇਹ ਨੱਚਣ ਵਾਲੇ ਲਾ ਦਿੰਦੇ ਆ, ਉਹ ਕਿਹੜੇ ਪਾਸੋਂ ਸਹੀ ਹੈ ਜੀ? ਇੱਥੇ ਨੱਚਣ ਵਾਲੇ, ਭੰਗੜਾ ਪਾਉਣ ਵਾਲੇ ਇਹ ਲਾ ਦਿੰਦੇ ਆ। ਬਾਬਾ ਫਰੀਦ ਦੇ ਮੇਲੇ ਤੇ ਕੇਵਲ ਧਾਰਮਿਕ ਧਰਮ ਦੇ ਤੌਰ ਤੇ ਹੀ ਜਿਹੜਾ ਜਾਂ ਕੋਈ ਕਵਾਲੀਆਂ ਹੋ ਜਾਣ ਜਾਂ ਕੋਈ ਜਿਹੜਾ ਬਾਬਾ ਫਰੀਦ ਦਾ ਮੇਲਾ ਉੱਥੇ ਗੁਰਬਾਣੀ ਦਾ ਕੀਰਤਨ ਹੋਵੇ। ਤੇ ਬਾਬਾ ਫਰੀਦ ਦੇ ਮੇਲੇ ਨੂੰ ਲੈ ਕੇ ਲਾਈਆਂ ਇਹਨਾਂ ਨੇ ਪੰਕਤੀਆਂ, ਪੰਕਤੀਆਂ ਤਾਂ ਕਿਸੇ ਨੂੰ ਆਉਂਦੀਆਂ ਹੀ ਨਹੀਂ ਪੜ੍ਹਨੀਆਂ। ਇੱਥੇ ਚਾਰ ਬੋਰਡ ਲੱਗੇ ਆ, ਕਿਸੇ ਨੂੰ ਇੱਥੇ ਜਿਹਨੂੰ ਮਰਜ਼ੀ ਬੁਲਾ ਲਓ ਵੀ ਇਹਦੇ ਅਰਥ ਕੀ ਆ, ਕਿਸੇ ਨੂੰ ਕੋਈ ਨਹੀਂ ਪਤਾ। ਤੋ ਕਿਰਪਾ ਕਰਕੇ ਬੇਨਤੀ ਹੈ, ਜੇ ਲਾਉਣੀਆਂ ਤੁਸੀਂ ਇਹਨੂੰ 10 ਫੁੱਟ ਉੱਚੀਆਂ ਕਰਕੇ ਤਾਂ ਲਾਓ ਵੀ ਲੋਕਾਂ ਦੀ ਨਿਗਾਹ 'ਚ ਵੀ ਜਾਣ। ਪੈਰਾਂ 'ਚ ਤੁਸੀਂ ਲੋਕਾਂ ਦੇ ਲਾਈ ਬੈਠੇ ਹੋ, ਫਿਰ ਤੁਸੀਂ ਕਹਿੰਦੇ ਆ ਵੀ ਖਾਲਸੇ ਬੋਲਦੇ ਆ। ਅਸੀਂ ਕਿਉਂ ਨਾ ਬੋਲੀਏ? ਸਾਡੇ ਸਾਹਮਣੇ ਤੁਸੀਂ ਆ ਗੁਰਬਾਣੀ ਦੀ ਨਿਰਾਦਰੀ ਜਿਹੜੀ ਕਰਵਾ ਰਹੇ ਹੋ ਤੁਸੀਂ ਲਾ ਕੇ। ਸੋ ਬੇਨਤੀ ਹੈ, ਕੱਲ ਨੂੰ 10 ਵਜੇ ਤਾਈਂ, ਐਤਵਾਰ ਕੱਲ ਨੂੰ ਹੈਗਾ ਜੀ, 31 ਤਰੀਕ ਐਤਵਾਰ, 10 ਵਜੇ ਤਾਈਂ ਟਾਈਮ ਦਿੰਨੇ ਆ, ਜੇ ਲਾ ਤੇ ਠੀਕ ਆ। ਪ੍ਰਸ਼ਾਸਨ ਨੇ ਅੱਵਲ ਤਾਂ ਅਸੀਂ ਹੁਣੇ ਕਹਿੰਦੇ ਵੀ ਲਾਓ ਇੱਥੇ ਆ ਕੇ। ਸਾਹਮਣੇ ਪਿਓ ਦੀ ਕੋਈ ਮਾਂ ਦੀ ਇੱਜ਼ਤ ਵੱਲ ਝਾਕ ਰਿਹਾ ਹੋਵੇ ਤੇ ਇੱਥੇ ਅਸੀਂ ਚੁੱਪ ਕਰਕੇ ਖੜ ਜਾਈਏ? ਪਹਿਲਾਂ ਤਾਂ ਮੈਂ ਹੁਣੇ ਹੀ ਪ੍ਰਸ਼ਾਸਨ ਨੂੰ ਮੈਂ ਇੱਥੇ ਬੇਨਤੀ ਕਰਦਾ ਵੀ ਇੱਥੇ ਪਹੁੰਚੇ ਤੇ ਇਹਨਾਂ ਨੂੰ ਆ ਕੇ ਲਵਾਵੇ, ਤੇ ਨਹੀਂ ਅਸੀਂ ਫਿਰ ਮੁੜ ਕੇ ਸਾਨੂੰ ਨਾ ਕਿਹਾ ਵੀ ਪੱਟ ਕੇ ਲੈ ਜਾਣੇ ਘਰੇ ਗੁਰਬਾਣੀ ਦੀਆਂ ਪੰਕਤੀਆਂ, ਤੇ ਬਾਅਦ ਵਿੱਚ ਸਾਨੂੰ ਕਹੋ ਵੀ ਤੁਸੀਂ ਇੱਥੇ ਗੁੰਡਾਗਰਦੀ ਕਰਦੇ ਹੋ। ਇਹ ਗੁੰਡਾਗਰਦੀ ਨਹੀਂ ਹੈਗੀ, ਮੈਂ ਤੁਹਾਨੂੰ ਦੱਸਾਂ, ਇਹ ਹੈਗਾ ਇਹ ਇਨਸਾਫ ਦੀ ਗੱਲ ਹੈ। ਬਾਣੀ ਦੀਆਂ ਪੰਕਤੀਆਂ ਦੇ ਨਾਲ ਇੱਥੇ ਆਹ ਚਿਕਨ ਹੋਟਲ ਖੋਲ੍ਹਿਆ ਪਿਆ ਤੇ ਸਾਹਮਣੇ ਤੁਸੀਂ ਬਾਣੀ ਲਾਈ ਬੈਠੇ ਹੋ। ਲਾਉਣ ਵਾਲਿਆਂ ਨੂੰ ਸ਼ਰਮ ਚਾਹੀਦੀ ਹੈ।
ਇਹ ਆਪਣੇ ਚੌਂਕਾਂ ਦੇ ਵਿੱਚ ਬਾਬਾ ਫਰੀਦ ਦੇ ਸ਼ਬਦ ਜਿਹੜੇ ਲਾਏ ਗਏ ਸੀ ਬੈਨਰ ਬਣਾ ਕੇ। ਇਹ ਤਾਂ ਸਾਡੇ ਬਾਬਾ ਮਨਪ੍ਰੀਤ ਜੀ ਖਾਲਸਾ ਜੀ ਸੀ ਤੇ ਇਹਨਾਂ ਦੀ ਸੰਸਥਾ ਵੱਲੋਂ ਜਿਹੜਾ ਆਬਜੈਕਸ਼ਨ ਲਾਇਆ ਗਿਆ ਵੀ ਇਹ ਕਾਫੀ ਨੀਵੇਂ ਲਾਏ ਗਏ ਨੇ, ਜਿੱਥੇ ਮਿੱਟੀ ਘੱਟਾ ਤੇ ਜਾਂ ਇੱਥੇ ਜੇ ਕੋਈ ਬਾਰਿਸ਼ ਦੇ ਮੌਸਮ ਦੇ ਵਿੱਚ ਇਹਨਾਂ ਤੇ ਬੇਅਦਬੀ ਹੁੰਦੀ ਹੈ। ਤੇ ਉਹ ਸਾਡੀ ਕਮੇਟੀ ਨਾਲ ਗੱਲ ਹੋ ਗਈ ਹੈ, ਅਸੀਂ ਉਹਨਾਂ ਨੂੰ ਕਹਿ ਦਿੱਤਾ ਵੀ ਇਹਨਾਂ ਨੂੰ ਉੱਚਾ ਕਰਕੇ ਵੀ ਜਿੱਥੇ ਇਸ ਚੀਜ਼ ਤੋਂ ਮਿੱਟੀ ਘੱਟੇ ਜਾਂ ਪਾਣੀ ਤੋਂ ਬਚਾਇਆ ਜਾ ਸਕੇ, ਉੱਥੇ ਦੀ ਵਰਤੋਂ ਕੀਤੀ ਜਾਏ, ਨੀਵੇਂ ਨਾ ਲਾਏ ਜਾਣ। ਜਿਹੜਾ ਵੀ ਅਸੀਂ ਇਹਨੂੰ ਸਹੀ ਰੂਪ 'ਚ ਇਹਨਾਂ ਨੂੰ ਲਾ ਦਾਂਗੇ।